ਹਾਂਜੀ ਮਿੱਤਰੋ, ਸਮਾਂ ਹੋ ਰਿਹਾ ਹੈ 6:30 ਦਾ। ਗੱਡੀ ਆਪਣੀ ਤਿਆਰ ਹੈ, ਤਿਆਰੀ ਆਪਣੀ ਤੁਰਨ ਦੀ। ਤੇ ਇਹ ਹੈਗਾ ਪੰਪ ਭਾਰਤ ਪੈਟਰੋਲੀਅਮ ਦਾ, CNG ਦਾ ਪੰਪ, ਜਿੱਥੇ ਆਪਾਂ ਰਾਤ ਸਟੇ ਕੀਤੀ ਸੀ, ਇੱਥੇ ਰਹੇ ਸੀ ਰਾਤ ਆਪਾਂ। ਹਾਂਜੀ, ਆਪਾਂ ਹੈਗੇ ਆ ਇਸ ਟਾਈਮ ਰਾਜਗੜ੍ਹ ਦੇ ਨਜ਼ਦੀਕ, 30 ਕਿਲੋਮੀਟਰ ਪਿੱਛੇ। ਵੱਡੇ ਛੋਟੇ ਭੈਣ ਭਰਾਵਾਂ ਨੂੰ ਪਿਆਰ ਭਰੀ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਤੰਦਰੁਸਤ ਹੋਣਗੇ। ਰੋਡਾਂ ਤਾਂ ਬਹੁਤ ਵਧੀਆ ਨੇ, ਪਰ ਥੋੜ੍ਹੀ ਜਿਹੀ ਪ੍ਰੋਬਲਮ ਇਹ ਆ, ਹਵਾ ਉਰੇ ਤਕਰੀਬਨ ਮੂਹਰੋਂ ਹੀ ਚੱਲਦੀ ਰਹਿੰਦੀ ਆ। ਦਿਨੇ ਗਰਮੀ ਵੀ ਹੋ ਜਾਂਦੀ ਆ। ਸਫ਼ਰ ਕਰਨ ਦਾ ਨਜ਼ਾਰਾ ਤਾਂ ਆਉਂਦਾ ਸ਼ਾਮ ਸਵੇਰੇ ਹੀ, ਠੰਡੇ ਠੰਡੇ, ਜਿੰਨਾ ਸਫ਼ਰ ਹੋ ਜਾਵੇ। ਦੂਜੀ ਗੱਲ ਇਹ ਆ ਭਰਾਵੋ ਵੀ ਪਾਣੀ ਨੇ ਮਾਰ ਹਰਿਆਣੇ 'ਚ ਵੀ ਬਹੁਤ ਕਰੀ ਆ। ਤਕਰੀਬਨ ਕੱਲ੍ਹ ਦਾ ਦੇਖਦੇ ਆ ਰਹੇ ਹਾਂ, ਬਰਵਾਲੇ ਤੋਂ ਪਿੱਛੋਂ ਲੈ ਕੇ ਮਿੱਤਰੋ, ਆਪਾਂ ਬੈਠੇ ਆ ਇਸ ਟਾਈਮ ਰਾਜਸਥਾਨ ਦੇ ਵਿੱਚ। ਰਾਜਸਥਾਨ ਦੇ ਵਿੱਚ ਇੱਕ ਚੀਜ਼ ਹੋਰ ਦੇਖੀ ਆ, ਉਰੇ ਜਿੰਨੇ ਵੀ ਬੰਦੇ ਖੇਤਾਂ 'ਚ ਕੰਮ ਕਰਦੇ ਨੇ, ਉਹ ਸਾਰੇ ਆਪਣੇ ਨਾਲ ਪਾਣੀ ਰੈਵਰ 10-15 ਲੀਟਰ ਭਰ ਕੇ ਲੈ ਕੇ ਜਾਂਦੇ ਨੇ, ਕਿਉਂਕਿ ਖੇਤਾਂ ਦੇ ਵਿੱਚ ਪਾਣੀ ਉਹ ਹੈ ਨਹੀਂ। ਪਾਣੀ ਪੀਣ ਵਾਸਤੇ ਆਪਣੇ ਨਾਲ ਲੈ ਕੇ ਜਾਣਾ ਉਹਨਾਂ ਨੇ। ਤਾਂ ਕਿਤੇ ਜਾ ਕੇ ਉਹਨਾਂ ਦੀ ਦਿਹਾੜੀ ਲੰਘਦੀ ਆ। ਰਾਜਸਥਾਨ ਦੇ ਵਿੱਚ ਮੰਦਰ ਬਹੁਤ ਨੇ। ਆਹ ਦੇਖੋ ਕਿੰਨੇ ਮੰਦਰ ਨੇ। ਆਹ ਇੱਧਰ ਨੂੰ ਉਹ ਫੇਰ ਮੰਦਰ ਅੱਗੇ, ਅੱਗੇ ਫੇਰ ਉਹ ਰਥ ਖੜਾਇਆ ਖੜਾ ਜੀ। ਆਪਾਂ ਲੱਗੇ ਸੀ ਪਾਣੀ ਭਰਨ ਇੱਕ ਪੰਪ ਤੇ। ਆਹ ਨਾਲ ਦੀ ਟ੍ਰੇਨ ਲੰਘਦੀ ਆ ਪਰਲੇ ਪਾਸੇ, ਆਹ ਰੋਡ ਜਾਂਦਾ। ਆਪਾਂ ਲੱਗੇ ਤੇ ਪਾਣੀ ਭਰਨ, ਆਹ ਵਾਟਰ ਕੂਲਰ ਲੱਗਿਆ ਹੋਇਆ। ਪੰਪਾਂ ਤੇ ਖੈਰ ਪਾਣੀ ਤਾਂ ਹਰੇਕ ਤੇ ਮਿਲ ਜਾਂਦਾ, ਪਾਣੀ ਪੀਣ ਨੂੰ ਵਧੀਆ ਮਿੱਠਾ ਪਾਣੀ ਆ। ਤੇ ਤਕਰੀਬਨ ਜਿੰਨੇ ਰਾਜਸਥਾਨ ਦੇ ਵਿੱਚ ਪੈਟਰੋਲ ਪੰਪ ਨੇ, ਤੁਸੀਂ ਕਿਤੇ ਵੀ ਜੇ ਇਕੱਲਾ ਬੰਦਾ ਰੁਕ ਸਕਦਾ। ਜੇ ਆਪਾਂ ਆਪਣੀ ਜ਼ਿੰਦਗੀ ਦਾ ਨਜ਼ਰੀਆ ਦੇਖਣਾ ਨਾ, ਜਾਂ ਆਪਣੀ ਜ਼ਿੰਦਗੀ ਕਿੱਥੇ ਖੜ੍ਹੀ ਆ, ਖਾਸ ਕਰ ਪੰਜਾਬ ਵਾਲੇ, ਤਾਂ ਬਾਈ ਜੀ ਇੱਕ ਚੱਕਰ ਰਾਜਸਥਾਨ ਦਾ ਸਾਈਕਲ ਤੇ ਲਾ ਕੇ ਦੇਖੋ, ਤਾਂ ਮੈਨੂੰ ਲੱਗਦਾ ਆਪਾਂ ਨੂੰ ਜ਼ਿੰਦਗੀ ਬਦਲਣ ਦਾ ਨਜ਼ਰੀਆ ਸਮਝ ਆ ਜਾਊਗਾ। ਆਪਾਂ ਨੂੰ ਪਤਾ ਲੱਗ ਜੂ ਵੀ ਆਪਾਂ ਕਿੱਥੇ ਖੜ੍ਹੇ ਹਾਂ, ਜੋ ਰਾਜਸਥਾਨ ਦੇ ਵਿੱਚ ਲੋਕ ਵੱਸਦੇ ਨੇ, ਇਹ ਕਿੱਥੇ ਵੱਸਦੇ ਨੇ। ਚਲੋ ਜੀ, ਚੱਲੀਏ। ਸਾਧੂ ਚੱਲਦੇ ਪਰੇ, ਨਾਗਰੀ ਵੱਸਦੀ ਭਲੀ। ਹੌਲੀ ਹੌਲੀ ਮੰਜ਼ਲਾਂ ਵੱਲ ਨੂੰ ਵੱਧਦੇ ਹਾਂ। ਹਾਂ, ਮੂੰਗੀ ਵੱਢੀ ਪਈ ਆ ਜੀ, ਮੂੰਗੀ। ਵਿੱਚ ਕੰਬਾਈਨਾਂ ਤੋਂ ਵਢਾਈ ਜਾਂਦੇ ਨੇ, ਵਿੱਚ ਹੱਥਾਂ ਨਾਲ ਵੱਢ ਕੇ ਢੇਰ ਲਾਏ ਪਏ ਨੇ ਮੂੰਗੀ ਦੇ।
ਬਾਜਰੇ ਦੀਆਂ ਵੱਢ ਕੇ ਸੌਰੀਆਂ ਲਾਈਆਂ ਹੋਈਆਂ ਨੇ, ਉਹ ਖੜੀਆਂ ਨੇ ਵੱਡੀਆਂ ਵੱਡੀਆਂ। ਤੇ ਰੋਡ ਤਪ ਰਿਹਾ ਪੂਰਾ ਦੁਪਹਿਰ ਨੂੰ। ਆਹ ਲਓ ਜੀ, ਸਾਲਾਸਰ ਰਹਿ ਗਿਆ ਇੱਥੋਂ 150 ਕਿਲੋਮੀਟਰ, ਬੀਕਾਨੇਰ 282 ਤੇ ਚੂਰੂ ਹੈਗਾ ਜੀ 80। ਆਪਾਂ ਅੱਜ ਚੂਰੂ ਦੇ ਲਵੇ ਲਾਉਣੇ ਲੱਗਣਾ। ਆਹ ਦੇਖੋ ਜੀ ਰਾਜਸਥਾਨ ਦੇ ਨਜ਼ਾਰੇ। ਆਹ ਬਾਜਰਾ ਇਹਨਾਂ ਨੇ ਵੱਢ ਕੇ ਉੱਪਰੋਂ ਛਿੱਟੇ ਤੋੜ ਕੇ ਬਾਜਰਾ ਖੜਾ ਕਰਤਾ ਇਹ ਇੱਕਣ। ਇਹਨੂੰ ਸੁਕਾ ਕੇ, ਟੋਕਾ ਕਰਕੇ ਤੂੜੀ ਦੀ ਜਗ੍ਹਾ ਇਸਤੇਮਾਲ ਕਰਦੇ ਨੇ। ਆਹ ਦੇਖੋ ਆਲੇ ਦੁਆਲੇ ਸਾਰੇ। ਆਹ ਦੇਖੋ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ। ਆਹ ਮੀਂਹ ਦਾ ਪਾਣੀ ਇਕੱਠਾ ਕਰਿਆ ਪਿਆ ਬਾਰਿਸ਼ਾਂ ਦਾ, ਬਾਰਿਸ਼ ਆਉਂਦੀ ਆ ਫਿਰ ਉਹਦਾ ਪਾਣੀ ਸਾਰਾ ਇਹ ਐਂ ਇੱਥੇ ਆ ਕੇ ਆਹ ਮੋਗੇ ਬਣਾਏ ਹੋਏ ਨੇ। ਆਹ ਦੇਖੋ, ਆਹ ਦੇਖੋ, ਬਾਲਟੀਆਂ ਭਰੀਆਂ ਹੋਈਆਂ ਨੇ। ਆਹ ਦੇਖੋ, ਇਹੀ ਪਾਣੀ ਵਰਤਣ ਵਾਸਤੇ ਇਕੱਠਾ ਕਰਿਆ ਹੋਇਆ ਹੁੰਦਾ ਤੇ ਸਾਫ਼ ਸੁਥਰਾ ਪਾਣੀ ਹੋ ਜਾਂਦਾ। ਖੂਹ 'ਚ ਤਾਂ ਸਾਫ਼ ਸੁਥਰਾ ਹੀ ਹੋ ਜਾਣਾ ਪਾਣੀ, ਤੇ ਉੱਪਰੋਂ ਢਕਿਆ ਹੋਇਆ ਬੰਦ ਆ ਉੱਪਰੋਂ ਬਿਲਕੁਲ। ਤਾਂ ਦੇਖੋ ਮਿੱਤਰੋ, ਰਾਜਸਥਾਨ ਦੇ ਸ਼ਾਮ ਦੇ ਨਜ਼ਾਰੇ। ਅੱਜ ਸਟੇ ਪਹਿਲੇ ਦਿਨ ਕਰੀ ਆਪਾਂ ਨੇ ਢਾਬੇ ਤੇ। ਆਹ ਢਾਬਾ ਹੈ ਬਾਈਆਂ ਦਾ, ਬਾਈ ਦਾ, ਉਹ ਖੜਾ ਸਾਹਮਣੇ, ਉਹਦਾ ਢਾਬਾ ਹੈ। ਆਹ ਗੱਡੀਆਂ ਖੜੀਆਂ ਨੇ। ਆਹ ਰਸਤਾ ਇੱਧਰ ਨਾਲ ਪਿੰਡ ਆ ਕੋਈ, ਇੱਧਰ ਨੂੰ ਜਾਂਦਾ। ਸ਼ਾਮ ਦੇ ਨਜ਼ਾਰੇ ਰਾਜਸਥਾਨ ਦੇ। ਆਪਾਂ ਸਵੇਰੇ ਸਫ਼ਰ ਕਰਨਾ ਇੱਧਰ ਨੂੰ, ਤੇ ਇੱਧਰੋਂ ਆਪਾਂ ਆਏ ਸੀ ਹਿਸਾਰ, ਜਾਣਾ ਆਪਾਂ ਨੇ ਮੁਰਾਦਗੜ੍ਹ ਚੂਰੂ ਇੱਧਰ ਨੂੰ। ਸ਼ਾਮ ਦੇ ਤੁਹਾਨੂੰ ਨਜ਼ਾਰੇ ਦਿਖਾਉਂਦੇ ਆ ਇੱਧਰ ਨੂੰ।
ਆਹ ਨਜ਼ਾਰੇ ਨੇ ਸ਼ਾਮ ਦੇ। ਆਹ ਦੇਖੋ, ਆਹ ਟਰਾਲੀ ਵੀ ਤੂੜੀ ਸੁੱਟ ਕੇ ਆਊਗਾ। भैया, तूड़ी गिरा के आए हो? ਤੂੜੀ। ਹਾਂ, ਇੱਧਰ ਦੇਖੋ, ਨਾਲ ਰੇਲ ਦੀ ਲਾਈਨ ਜਾਂਦੀ ਆ, ਉਹ ਰੇਲ ਦੀ ਲਾਈਨ ਜਾਂਦੀ ਆ। ਉਹ ਦੇਖ ਰਹੇ ਹੋਵੋਗੇ ਤੁਸੀਂ ਟਿੱਬੇ, ਟਿੱਬੇ ਨੇ। ਸ਼ਾਮ ਦਾ ਵੇਲਾ ਹੋ ਗਿਆ। ਵੈਸੇ ਜਿੰਨੀ ਦਿਨ ਦੇ ਵਿੱਚ ਉਰੇ ਗਰਮਾਇਸ਼ ਹੁੰਦੀ ਆ, ਸ਼ਾਮ ਨੂੰ ਉਨੀ ਓ ਤਕਰੀਬਨ ਠੰਡ ਹੋ ਜਾਂਦੀ ਆ। ਅੱਜ ਤਾਂ ਮੂਹਰੋਂ ਹਵਾ ਬਹੁਤ ਚੱਲੀ, ਸਫ਼ਰ ਕੁਛ ਇੰਨਾ ਹੋਇਆ ਨਹੀਂ ਹੈਗਾ। ਅੱਜ ਤਾਂ 80 ਕੁ ਕਿਲੋਮੀਟਰ ਸਫ਼ਰ, 80-85 ਕਿਲੋਮੀਟਰ ਸਫ਼ਰ ਹੋਇਆ। ਤੇ ਰਾਜਗੜ੍ਹ ਤੋਂ ਵੀ ਆਪਾਂ ਅੱਜ 5-4 ਕਿਲੋਮੀਟਰ ਪਹਿਲਾਂ ਹੀ ਰੁਕ ਗਏ, ਕਿਉਂਕਿ ਅੱਜ ਦਿਨ ਦੇ ਵਿੱਚ ਹਵਾ ਨੇ ਥਕਾ ਤੇ ਬਹੁਤ ਅੱਜ ਦਿਨ ਚ। ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੇ ਕੋਈ ਵਲੌਗ 'ਚ ਕਮੀ ਪੇਸ਼ੀ ਹੁੰਦੀ ਆ ਤਾਂ ਦੱਸਿਆ ਕਰੋ, ਆਪਾਂ ਉਹਨੂੰ ਸੁਧਾਰੀਏ। ਇੰਨੀ ਬਾਈ ਕਿਰਪਾ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਯਾਰ।